ਨੇ ਅਗਨੀਵੀਰ ਦੀ ਬਿਮਾਰੀ ਵਾੜੀ ਆ। ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਅਗਨੀਵੀਰ ਜਿਹੜੇ ਆ ਉਹ ਬੰਦ ਕਰਵਾਵਾਂਗੇ। ਭਰਾਵੋ, ਇਹ ਜਿਹੜੀ ਮੋਦੀ ਸਰਕਾਰ ਹੈ ਦੁਬਾਰਾ ਆ ਗਈ ਆ, ਇਹਨੇ ਆਪਣੀ ਜਿੱਦ ਪੁਗਾਈ ਆ, ਅਗਨੀਵੀਰ ਦੀ ਯੋਜਨਾ ਬੰਦ ਨਹੀਂ ਕੀਤੀ। ਸਾਰੇ ਭਰਾ ਇੱਥੇ ਸਾਬਕਾ ਸੈਨਿਕ ਬੈਠੇ ਆ, ਇਹਨਾਂ ਨੇ ਕਿਉਂ ਨਹੀਂ ਅਫਸਰ ਵੀਰ ਅਗਨੀਵੀਰ ਭਰਤੀ ਕੀਤੇ? ਅਫਸਰਸ਼ਾਹੀ ਆ ਨਾ, ਕਿਉਂ ਨਹੀਂ ਇਹਨਾਂ ਨੇ ਅਫਸਰਾਂ ਨੂੰ ਅਗਨੀਵੀਰ ਭਰਤੀ ਕੀਤਾ? ਇਹਨਾਂ ਨੂੰ ਉਦੋਂ ਖਮਿਆਜਾ ਭੁਗਤਣਾ ਪਵੇਗਾ ਜਿੱਦਣ ਕਿ ਗੁਆਂਢੀ ਮੁਲਕ ਨੇ ਅਮ, ਅੱਖ ਚੁੱਕ ਕੇ ਹਿੰਦੁਸਤਾਨ ਵੱਲ ਵੇਖਿਆ, ਫਿਰ ਇਹਨਾਂ ਨੂੰ ਪਤਾ ਲੱਗਣਾ ਕਿ ਅਗਨੀਵੀਰ ਦਾ ਨੁਕਸਾਨ ਕਿੱਥੇ ਆ ਦੇਸ਼ ਨੂੰ। ਇੱਕ ਪਾਸੇ ਅਠਾਈ ਅਠਾਈ ਸਾਲ, ਵੀਹ ਵੀਹ ਸਾਲ ਟ੍ਰੇਨਿੰਗ ਹਾਸਲ ਬੰਦੇ ਫੌਜ 'ਚ ਨੌਕਰੀ ਕਰਦੇ ਆ, ਇੱਕ ਪਾਸੇ ਚਾਰ ਸਾਲ ਜਵਾਨ ਨੇ ਕਰਨੀ ਆ, ਉਹਨੂੰ ਤਜਰਬਾ ਜ਼ਿਆਦਾ ਕਿ ਵੀਹ ਸਾਲ ਵਾਲੇ ਨੂੰ ਤਜਰਬਾ ਜ਼ਿਆਦਾ? ਸਾਰੀ ਸਾਰੀ ਰਾਤ ਦੁਸ਼ਮਣ ਦੇ ਬਾਰਡਰ ਤੇ ਬਹਿ ਰਾਖੀ ਕੀਤੀ ਦੇਸ਼ ਵਾਸਤੇ। ਇਹ ਇੰਨੀਆਂ ਬੋਲੀਆਂ ਸਰਕਾਰਾਂ ਸਾਬਕਾ ਸੈਨਿਕਾਂ ਨੂੰ ਸਨਮਾਨ ਨਹੀਂ ਦਿੰਦੀਆਂ। ਇੱਥੇ ਬਾਪੂ ਜੀ ਬੈਠੇ ਵਾਲੀ ਯਾਰ ਤੋਂ ਪੁੱਛ ਕੇ ਵੇਖੋ ਇਹਨਾਂ ਨੂੰ, ਆਪਣਾ ਇਲਾਜ ਕਰਾਉਣ ਗਏ, ਘੋਰ ਅੰਧਾਰ ਕੀਤਾ ਇਹਨਾਂ ਲੋਕਾਂ ਨੇ। ਡਾਕਟਰ ਸਭ ਇਹਨਾਂ ਦੇ ਨਾਲ ਰਲਿਆ, ਵਿਚਾਰਾ ਇੱਕ ਵਾਰੀ ਆਪਰੇਟ ਕਰਾ ਕੇ ਆ ਕਹਿੰਦਾ ਜੀ ਤੁਹਾਡੀ ਅਪੈਂਡਿਕਸ ਦਾ ਆਪਰੇਟ ਹੋ ਗਿਆ ਵਾ। ਈਸੀਐਚ ਦੇ ਥਰੂ ਇਹਨਾਂ ਨੂੰ ਰੈਫਰ ਮਿਲ ਜਾਂਦਾ ਵਾ, ਕੋਈ ਕਿਸੇ ਦੀ ਨਹੀਂ ਸੁਣਦਾ। ਜਿੰਨੇ ਭਰਾ ਬੈਠੇ, ਕਿੰਨੀਆਂ ਰੇਟਾਂ ਆਉਂਦੀਆਂ ਸਾਰਾ ਕੋਈ ਹੈ ਪੰਜਾਬ ਸਰਕਾਰ ਵੱਲੋਂ ਕੋਈ ਸਪੈਸ਼ਲ ਚੈਨਲ ਵਾਲਾ ਬਣਾਇਆ ਕਿ ਆਣ ਕੇ ਮਿਲੋ ਜੇਕਰ ਕਿਸੇ ਨੂੰ? ਜੇਕਰ ਉਹ ਜਾਂਦੇ ਵਾ, ਕੋਈ ਅਫਸਰ ਕਿਸੇ ਦੀ ਨਹੀਂ ਸੁਣਦਾ। ਲਾਸਟ ਤੇ ਜਥੇਬੰਦੀਆਂ ਕੰਮ ਆਉਂਦੀਆਂ ਵਾ। ਆ ਪਿਛਲੇ ਮਹੀਨੇ ਦੇ ਵਿੱਚ ਗੁਰਦਾਸਪੁਰ ਘੇਰਿਆ ਜਾ ਕੇ ਓਬਰਾਏ ਹਸਪੀਟਲ ਨੂੰ, ਐਸਐਸਪੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ, ਤੇ ਫਿਰ ਜਾ ਕੇ ਉਹ ਮਸਲਾ ਹੱਲ ਹੋਇਆ ਵਾ। ਇਸ ਕਰਕੇ ਭਰਾਵੋ, ਸਮੇਂ ਦੇ ਹਿਸਾਬ ਦੇ ਨਾਲ ਸਾਨੂੰ ਆਪਣੀ ਯੂਨੀਅਨ ਦੇ ਨਾਲ ਰਹਿਣਾ ਚਾਹੀਦਾ ਵਾ। ਯੂਨੀਅਨ ਦਾ ਸਾਥ ਦਿਓ ਤਾਂ ਜੋ ਜਦੋਂ ਤੁਹਾਨੂੰ ਪ੍ਰੋਬਲਮ ਆਵੇ ਯੂਨੀਅਨ ਤੁਹਾਡਾ ਸਾਥ ਦੇਵੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਬੋਲੀਆਂ ਨੂੰ ਸਰਕਾਰਾਂ ਨੂੰ ਜਗਾਉਣ ਵਾਸਤੇ, ਆਪਣਾ ਹੱਕ ਲੈਣ ਵਾਸਤੇ ਵੱਡਾ ਸੰਘਰਸ਼ ਸ਼ੁਰੂ ਕਰਾਂਗੇ। ਸਾਨੂੰ ਤੁਹਾਡਾ ਸਾਥ ਚਾਹੀਦਾ। ਭਰਾਵੋ, ਅਸੀਂ ਆਪਣਾ ਹੱਕ ਲੈਂਦੇ ਆ, ਪੈਨਸ਼ਨ ਲੈਂਦੇ ਆ, ਤੇ ਅਸੀਂ ਅਠਾਈ ਅਠਾਈ ਸਾਲ ਰਾਤਾਂ ਜਾਗ ਕੇ ਆਏ ਆ ਬਾਰਡਰ ਦੇ ਉੱਤੇ, ਅਸੀਂ ਉਹ ਲੈਂਦੇ ਆ, ਇਹਨਾਂ ਨੂੰ ਸਾਡੀਆਂ ਪੈਨਸ਼ਨਾਂ ਚੁੱਭਦੀਆਂ ਨੇ। ਚਾਰ ਸਾਲ ਦੀ ਅਗਨੀਵੀਰ ਯੋਜਨਾ ਇਹਨਾਂ ਨੇ ਏਸੀ ਕਮਰਿਆਂ 'ਚ ਬਹਿ ਕੇ ਲਾਗੂ ਕਰ ਦਿੱਤੀ ਆ। ਇਹਨਾਂ ਦੋ ਸਾਲ ਦੀ ਕਿਉਂ ਨਹੀਂ ਕੀਤੀ ਆਪਣੀ ਐਮਐਲਏ ਦੀ ਇਲੈਕਸ਼ਨ? ਕਿਉਂ ਨਹੀਂ ਕੀਤੀ ਇਹਨਾਂ ਐਮਪੀ ਦੀ ਇਲੈਕਸ਼ਨ? ਇਹਨਾਂ ਨੇ ਆਪਣੇ ਸ਼ਾਨਾਂ ਸ਼ੌਕਤਾਂ ਮਾਣਨ ਵਾਸਤੇ ਪਿਆਰ ਅਲਾਉਂਸਸ ਮਤੇ ਪਾ ਕੇ ਉੱਥੇ ਵਧਾ ਦਿੰਦੇ ਨੇ ਆਪਣੇ। ਕਦੀ ਫੌਜੀ ਜਵਾਨਾਂ ਧਿਆਨ ਦਿੱਤਾ ਕਿਸੇ ਨੇ?
ਦੋ ਸਾਲ ਉੱਥੇ ਨੇ ਸਾਡਾ ਚੱਲਿਆ ਵਾ ਧਰਨਾ ਦਿੱਲੀ ਦੇ ਵਿੱਚ, ਕੋਈ ਸਰਕਾਰ ਦਾ ਇੱਕ ਵੀ ਬੰਦਾ ਆਣ ਕੇ ਉੱਥੇ ਨਹੀਂ ਮਿਲਿਆ। ਸਮੇਂ ਦੇ ਮੁਤਾਬਕ ਅਸੀਂ ਗੁਰਦਾਸਪੁਰ ਆਏ ਸੀਗੇ, ਮੰਗ ਪੱਤਰ ਦਿੱਤਾ। ਸਿਰਫ ਅਸੀਂ ਇੱਕ ਸਾਬਕਾ ਸੈਨਿਕ ਆ, ਆਪਣੇ ਡਿਸਪਲਿਨ 'ਚ ਰਹਿ ਕੇ ਕਾਰਵਾਈ ਕਰਦੇ ਆ। ਪੰਜਾਹ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਲੇਕਿਨ ਕਿਸੇ ਸਰਕਾਰਾਂ ਨੇ ਤੱਕ ਨਹੀਂ ਦੇਖੀ। ਇਸ ਕਰਕੇ ਸਮਾਂ ਆ ਗਿਆ ਵਾ, ਜਾਗੋ, ਇਕੱਤਰ ਹੋਈਏ, ਸਾਰੇ ਮਿਲ ਕੇ ਰਹੀਏ ਤੇ ਆਪਣਾ ਜਿਹੜਾ ਵਾ ਅਗਲਾ ਸੰਘਰਸ਼ ਆ ਵੱਡਾ ਹੀ ਚਲਾ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਵੇਰ ਤੇ ਮੇਰੇ ਭਰਾ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਆ, ਭੈਣਾਂ ਬੈਠੀਆਂ ਨੇ। ਆਪਾਂ ਹੁਣ।